ਜਦੋਂ ਤੁਸੀਂ ਜੇ ਹੋਟਲ ਦੇਖੋ ਤਾਂ ਇਸ ਤਰ੍ਹਾਂ ਭੂਤੀਆ ਹੋਟਲ ਆਉਂਦੇ ਨੇ। ਤੇ ਆਹ ਦੇਖੋ ਫਿਰ।
ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ।
ਲੈਣ ਕਿੱਡੀ ਲੱਗੀ ਲੈ।
ਹੈਲੋ।
ਲਓ ਵੀ ਆਪਾਂ Banff ਇਹਦੀ ਐਂਟਰੀ ਕਰ ਚੁੱਕੇ ਹਾਂ।
ਹਾਂ, ਕੋਈ ਨਹੀਂ, ਕੋਈ ਨਹੀਂ, ਤੇਰੇ ਪਿੱਛੇ ਹੀ ਆਏ ਹਾਂ।
ਇੱਥੇ ਆਪਾਂ ਪਾਰਕਿੰਗ ਲਾ ਕੇ ਤੇ ਜਿਹੜਾ ਆਪਾਂ ਕਹਿ ਦਈਏ Banff ਦਾ ਡਾਊਨਟਾਊਨ ਤੁਹਾਨੂੰ ਅੱਗੇ ਦਿਖਾਉਂਦੇ ਆ ਬਲੌਗ Banff ਦਾ ਸਾਰਾ। ਤੇ ਉਹ ਦੇਖੋ ਕਿੰਨਾ ਸੋਹਣਾ ਤੇ ਕਿੰਨਾ ਘੈਂਟ ਆ। ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਆਪਾਂ ਜਾਣੀ ਕਿ ਕੋਟ ਪਾ ਲਿਆ, Banff ਆ ਗਿਆ, ਥੋੜੀ ਠੰਡ ਸੀਗੀ ਤਾਂ ਕਰਕੇ। ਤੇ ਆਪਣੀ ਵੀਡੀਓ ਨਾਲ ਜੁੜੇ ਰਹੋ, ਆਪਾਂ ਤੁਹਾਨੂੰ ਅੱਗੇ ਅੱਗੇ ਦਿਖਾਉਂਦੇ ਆ ਸਾਰੀ। ਤੇ ਤੇ ਇਦਾਂ ਗੱਡੀਆਂ ਲਾਈਆਂ ਹੁੰਦੀਆਂ, ਜਿਵੇਂ ਕਿ ਮਤਲਬ ਪਾਰਕਿੰਗਾਂ ਕੀਤੀਆਂ ਹੁੰਦੀਆਂ। ਤੇ ਉਹ ਦੇਖੋ ਇਹ Banff ਦਾ ਨਜ਼ਾਰਾ ਅੱਗੇ ਜਾ ਕੇ ਤੁਹਾਨੂੰ ਆਪਾਂ ਦਿਖਾਉਂਦੇ ਆ। ਤੇ ਆਪਾਂ ਉੱਥੋਂ ਮਗਰ ਗੱਡੀ ਲਾ ਕੇ ਆਏ ਆ ਪਾਰਕਿੰਗ। ਉੱਚੀਆਂ ਪਹਾੜੀਆਂ ਦੇਖੋ ਤੇ ਬਹੁਤ ਸੋਹਣਾ Banff ਦਾ ਬਲੌਗ ਬਣਾਉਂਦੇ ਆਪਾਂ ਅੱਜ ਦਾ। ਤੇ ਆ ਸਕੂਲ ਆ ਗਿਆ। ਤੇ ਆਪਾਂ ਜਾਈ ਜਾ ਰਹੇ ਹਾਂ। ਵਿਊ ਵੇਖੋ ਕਿੰਨਾ ਸੋਹਣਾ ਤੇ ਕਿੰਨੇ ਸੋਹਣੇ ਘਰ ਆ। ਦੇਖੋ ਇੱਥੇ ਰਸਤੇ ਵਿੱਚ ਤੁਹਾਨੂੰ ਇਦਾਂ ਦੇ ਘਰ ਮਿਲਣਗੇ। ਤੇ ਉਹ ਦੇਖੋ ਪਹਾੜਾਂ ਦੀ ਜੇ ਗੱਲ ਕਰੀਏ ਤੇ ਇਦਾਂ ਜਿਵੇਂ ਕਿ ਕੱਟ ਕੱਟ ਬਣਾਏ ਹੁੰਦੇ ਆ, ਦੇਖੋ ਜਿੱਦਾਂ ਕਿੰਨੇ ਸੋਹਣੇ ਆ। ਤੇ ਆਪਾਂ ਹੈਗੇ ਜਾ ਰਹੇ ਹਾਂ ਰਸਤੇ ਵਿੱਚ, ਆਪਾਂ ਤੁਹਾਨੂੰ ਦਿਖਾ ਰਹੇ ਹਾਂ ਵਿਊ ਰਸਤੇ ਦਾ। ਆਹ ਬੱਸ ਖੜੀ ਆ, ਆ ਮਗਰ ਵੀ ਬੱਸ ਆ ਗਈ ਆ। ਬਹੁਤ ਹੀ ਜ਼ਿਆਦਾ ਘੈਂਟ ਆ। ਬੱਸਾਂ ਦੀ ਗੱਲ ਕਰੀਏ ਤਾਂ ਇਸ ਇਸ ਤਰ੍ਹਾਂ ਦਾ ਨਜ਼ਾਰਾ ਆ ਇੱਧਰੋਂ, ਤੇ ਭਾਲੂ ਦਿੱਤੇ ਹੋਏ ਆ ਮਤਲਬ ਕਿ ਬੱਸਾਂ ਦੇ। ਤੇ ਜੇ ਤੁਸੀਂ ਇੱਧਰੋਂ ਦੇਖੋ ਤਾਂ ਇਹ ਇਸ ਤਰ੍ਹਾਂ ਦਾ ਵਿਊ ਆ। ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ। ਤੇ ਆਹ ਬੱਸਾਂ ਦਾ ਮਤਲਬ ਕਿ ਤੁਸੀਂ ਇੱਥੋਂ ਬੱਸਾਂ ਲੈ ਸਕਦੇ ਆ। ਤੇ ਜਿਹੜਾ ਕਿ ਜਿਹੜਾ ਏਰੀਆ ਇਹ Banff ਡਾਊਨਟਾਊਨ ਆ ਜਾਂਦਾ। ਦੇਖੋ ਕਿੰਨਾ ਸੋਹਣਾ ਤੇ ਕਿਆ ਹੀ ਬਾਤਾਂ ਨੇ, ਡਾਊਨਟਾਊਨ ਏਰੀਆ ਇਹ। ਇਹ ਇੱਧਰੋਂ ਦਿਖਾਈਏ ਤੁਹਾਨੂੰ ਤੇ ਕੁਝ ਇਸ ਤਰ੍ਹਾਂ ਦਾ, ਜਾਣੀ ਕਿ ਇਹਨਾਂ ਦੀਆਂ ਇਮਾਰਤਾਂ ਦੀਆਂ ਬਿਲਡਿੰਗਾਂ ਬਣੀਆਂ ਹੋਈਆਂ।
ਇੱਦਾਂ ਤੁਸੀਂ ਮਤਲਬ ਕਿ ਜਦੋਂ Banff ਆਉਂਦੇ ਆ, ਆ ਗਿਆ। ਤੇ ਇਸ ਤਰ੍ਹਾਂ ਦਾ ਨਜ਼ਾਰਾ ਤੇ ਤੁਸੀਂ ਇਸ ਤਰ੍ਹਾਂ ਦਾ ਵਿਊ ਦੇਖ ਸਕਦੇ ਆ Banff Banff ਡਾਊਨਟਾਊਨ ਚ ਤੁਸੀਂ ਆਉਂਦੇ ਆ। ਮਤਲਬ ਕਿ ਦੁਕਾਨ ਦੀ ਗੱਲ ਕਰਦੇ ਆ, ਸਾਰਿਆਂ ਨਾਲੋਂ ਸਵੀਟ ਮਤਲਬ ਕਿਤੇ ਟੌਫੀਆਂ ਮਿਲਦੀਆਂ ਇੱਥੇ ਬਹੁਤ ਸੋਹਣੀਆਂ ਤੇ ਸਵਾਦ ਘੈਂਟ ਟੌਫੀਆਂ। ਇੱਥੇ ਅਰਸ਼ ਕੀ ਮਿਲਦਾ? ਟੌਫੀਆਂ ਹੈ, ਚਾਕਲੇਟਾਂ, ਕਿਆ ਬਾਤ ਹੋਈ ਹਨਾ। ਲਓ ਬਈ, ਚਾਕਲੇਟਾਂ ਕਿੰਨੀਆਂ ਘੈਂਟ ਆ ਨਾ। ਸਾਡੇ ਮੁੰਡਿਆਂ ਨੂੰ ਟੌਫੀਆਂ ਬਹੁਤ ਸਵਾਦ ਲੱਗੀਆਂ, ਇੱਥੋਂ ਟੌਫੀਆਂ ਲੈਣ ਲੱਗ ਗਏ ਆ। ਤੇ ਹਾਂਜੀ, ਆਪਾਂ ਤੁਹਾਨੂੰ ਜਿਹੜਾ ਦਿਖਾਇਆ ਕਿ ਮਤਲਬ ਕਿ ਇੱਥੇ ਤੁਸੀਂ ਟੌਫੀਆਂ ਲੈ ਸਕਦੇ ਆ। ਤੇ ਆਹ ਵੇਖੋ ਕਿ ਮਤਲਬ ਇਹ ਜਿਹੜਾ ਡਾਊਨਟਾਊਨ ਆ ਕਿ Banff ਦਾ ਬਹੁਤ ਵਧੀਆ ਘੈਂਟ ਆ ਘੁੰਮਣ ਵਾਲਾ ਸਾਰਾ, ਤੇ ਤੁਸੀਂ ਜ਼ਰੂਰ ਆ ਕੇ ਇੱਥੇ ਮਤਲਬ ਕਿ ਘੁੰਮ ਸਕਦੇ ਆ। ਦੇਖੋ, ਬਹੁਤ ਸੋਹਣਾ ਵਿਊ ਆ ਸਾਰੇ ਪਾਸੇ ਜੇ ਤੁਹਾਨੂੰ ਦਿਖਾਵਾਂ।
ਤੇ ਆਪਾਂ ਜਾਣੀ ਕਿ ਤੇ ਹੁਣ ਜਿਹੜਾ ਆਪਾਂ ਤੁਹਾਨੂੰ ਵਿਊ ਦਿਖਾ ਰਹੇ ਹਾਂ ਕੁਝ ਇਸ ਤਰ੍ਹਾਂ ਦਾ। ਤੇ ਆਪਾਂ ਨੂੰ ਲੱਗੀ ਭੁੱਖ ਤੇ ਆਪਾਂ ਸਾਬੇ ਰੁਕ ਗਏ ਹਾਂ ਤੇ ਇੱਥੋਂ ਆਪਾਂ ਖਾ ਕੇ ਤੇ ਫਿਰ ਆਪਾਂ ਤੁਹਾਨੂੰ ਅੱਗੇ ਦਿਖਾਉਂਦੇ ਹਾਂ। ਆਪਾਂ ਤੁਹਾਨੂੰ ਦਿਖਾਇਆ ਕਿ ਆਪਾਂ ਸਾਬੇ ਰੁਕੇ ਹੋਏ ਹਾਂ, ਇੱਥੋਂ ਖਾ ਕੇ ਤੇ ਫਿਰ ਆਪਾਂ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਸਾਰਾ Banff ਦਾ ਡਾਊਨਟਾਊਨ ਤੇ ਬਹੁਤ ਸੋਹਣਾ। ਤੇ ਆਪਣੀ ਵੀਡੀਓ ਨਾਲ ਜੁੜੇ ਰਹੋ ਤੁਸੀਂ, ਤੇ ਜਿਨ੍ਹਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬਰ ਨਹੀਂ ਕੀਤਾ ਉਹ ਜ਼ਰੂਰ ਕਰ ਲਿਓ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅਗਲਾ ਵਿਊ ਜਿਹੜਾ ਕਿ ਬਹੁਤ ਸੋਹਣਾ ਦੇਖਣ ਵਾਲਾ। ਆਪਾਂ ਆ ਗਏ ਹਾਂ ਇੱਧਰ ਤੇ ਦੇਖੋ ਕਿੰਨਾ ਸੋਹਣਾ ਵਿਊ ਹੈ ਇੱਧਰ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ। Banff ਬਹੁਤ ਹੀ ਜ਼ਿਆਦਾ ਸੋਹਣਾ, ਬਹੁਤ ਘੈਂਟ ਆ। ਤੇ ਇੱਧਰੋਂ ਆਪਾਂ ਆ ਗਏ ਆ, ਨਕਸ਼ਾ ਬਣਿਆ ਹੋਇਆ, ਤੇ ਇੱਧਰੋਂ ਦੇਖਦੇ ਹਾਂ ਤੇ ਵੇਖੋ ਕਿੰਨੇ ਸੋਹਣੇ ਰੰਗ। ਤੇ ਆਹ ਦੇਖੋ ਫਿਰ ਕਿੰਨਾ ਸੋਹਣਾ ਵਿਊ ਆ ਤੇ ਕਾਫੀ ਸੋਹਣਾ। ਜੇ ਤੁਸੀਂ ਮਤਲਬ ਕਿ ਆਪਣਾ ਠੰਡ ਹੋਈ ਪਈ ਆ ਵੀ ਆ ਕੇ ਜਾਓਗੇ, ਮਤਲਬ ਇੱਧਰ ਦੇਖੋਗੇ ਦੇਖੋਗੇ Banff ਦੀ ਗੱਲ ਕਰੀਏ ਤੇ ਇਸ ਤਰ੍ਹਾਂ ਦਾ ਇੱਥੇ ਫੋਟੋਆਂ ਸਾਰੇ ਕਰਾਈ ਜਾਂਦੇ ਆ। ਤੇ ਆ ਪੁਲ ਬਣਿਆ ਹੋਇਆ, ਇੱਧਰ ਵੀ ਸੂਰਜ ਦੀ ਰੋਸ਼ਨੀ, ਸੂਰਜ ਨਿਕਲਿਆ। ਮਤਲਬ Banff ਖੜੇ ਆ ਤੇ ਬਾਹਲਾ ਘੈਂਟ ਆ ਨਾ ਯਾਰ ਵਿਊ ਤਾਂ।
ਬਾਹਲਾ ਹੋ ਗਿਆ।
ਉਹ ਹੁੰਦਾ ਸਾਡਾ ਚੋਬਰ ਇੱਕ ਹੋਰ ਘੈਂਟ ਨਿਕਲਿਆ ਹੋਇਆ ਹਨਾ,
ਹੂੰ।
ਪੂਰਾ ਵਧੀਆ ਵਿਊ ਆ। ਵੇਖ ਤੂੰ ਇੱਧਰ ਫੋਟੋ ਆਉਂਦੀ ਫਿਰ। ਤੇ ਤੁਸੀਂ ਇੱਧਰੋਂ ਮਤਲਬ ਕਿ ਇਦਾਂ ਦਾ ਵਿਊ ਵੇਖ ਸਕਦੇ ਆ, ਦੇਖੋ ਕਿੰਨਾ ਸੋਹਣਾ। ਤੇ ਪਾਣੀ ਦੀ ਆਵਾਜ਼ ਤੁਹਾਨੂੰ ਆਉਂਦੀ ਹੋਣੀ ਕਿੰਨਾ ਵਧੀਆ ਕਿ ਪਹਾੜਾਂ ਚੋਂ ਮਤਲਬ।
ਤੇ ਇਸ ਤਰ੍ਹਾਂ ਦਾ ਵਿਊ ਇੱਧਰ ਆ। ਆਹ ਵੇਖੋ ਕਿ ਜਿਹੜੀ ਤੁਹਾਨੂੰ ਆਪਾਂ ਉਹ ਪੁਲ ਤੋਂ ਹੀ ਦਿਖਾਈ ਸੀ, ਤੇ ਆਪਾਂ ਇਹਦੇ ਕੋਲ ਆ ਕੇ ਖੜੇ ਹੋਏ ਆ। ਦੇਖੋ ਕਿ ਉਹ ਰਿਹਾ ਪੁਲ, ਤੇ ਪਾਣੀ ਇਦਾਂ ਹੌਲੀ ਹੌਲੀ ਜਾਂਦਾ ਪਿਆ, ਕਿੰਨਾ ਸੋਹਣਾ ਲੱਗਦਾ, ਝਰਨਿਆਂ ਵਾਂਗੂ ਜਿੱਦਾਂ ਕਿ ਇਹਦੀ ਪਾਣੀ ਵਹਿੰਦਾ, ਵੇਖੋ ਕਿੰਨਾ ਸੋਹਣਾ। ਤੇ ਇਧਰੋਂ ਕੁਝ ਇਸ ਤਰ੍ਹਾਂ ਦਾ ਨਜ਼ਾਰਾ ਦੇਖੋ, ਏਦਾਂ ਪਾਣੀ ਡਿੱਗਦਾ। ਚਲੋ ਤੁਸੀਂ ਜੇ ਹੋਟਲ ਦੇਖੋ ਤਾਂ ਇਸ ਤਰ੍ਹਾਂ ਭੂਤੀਆ ਹੋਟਲ ਆਉਂਦੇ ਨੇ, ਭੂਤ ਵਾਲਾ ਹੋਟਲ ਦੇਖੋ। ਤੇ ਜੇ ਆਪਾਂ ਤੁਹਾਨੂੰ ਇੱਧਰੋਂ ਦਿਖਾਉਂਦੇ ਆ ਤੇ ਇਸ ਤਰ੍ਹਾਂ ਦਾ ਨਜ਼ਾਰਾ ਦੇਖੋ, ਪਾਣੀ ਕਿਵੇਂ ਡਿੱਗਦਾ। ਯਾਰ ਹੋਟਲ ਜਿਹਾ ਤਾਂ ਸਿਰਾ ਹੀ ਆ ਹਨਾ,
ਬਾਹਲਾ ਘੈਂਟ ਆ।
ਉਹ ਭੂਤ ਹੋਟਲ ਆਂਦੇ ਨੇ। ਪਾਣੀ ਵੀ ਕਿੰਨਾ ਤੇਜ਼ ਚੱਲਦਾ ਹੈ।
ਹਾਂਜੀ, ਦੱਸਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਲੱਗੀ। ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਤੇ ਧੰਨਵਾਦ, ਆਪਾਂ ਤੁਹਾਨੂੰ ਮਿਲਦੇ ਹਾਂ ਇੱਕ ਨਵੇਂ ਬਲੌਗ ਨਾਲ ਫੇਰ ਦੁਬਾਰੇ। ਤੇ ਧੰਨਵਾਦ ਸਾਰਿਆਂ ਦਾ।